ਆ ਗਵਰਨਰ ਸਾਹਿਬ ਦਾ ਜਹਾਜ਼ ਗਿਰਿਆ ਇੱਥੇ, ਹਵਾ ਚੋਂ ਧਨ ਦੀ ਵਰਖਾ ਹੋਈ।
ਅੱਛਾ ਜੀ।
ਉਹਨਾਂ ਦੀ ਹਾਲੇ ਭੋਗ ਵੀ ਨਹੀਂ ਸੀ ਪਿਆ ਤੇ ਯੂਨੀਅਨ ਹੋਮ ਮਿਨਿਸਟਰ ਆਉਂਦਾ ਹੈ।
ਇਹ ਕਿਹੜੇ ਸੰਨ ਦੀ ਗੱਲ ਕਰ ਰਹੇ ਹੋ ਜਿਹੜਾ ਤੁਸੀਂ?
ਇਹ 94 ਦੀ, 93 ਦੀ।
ਅੱਛਾ ਜੀ, ਗਵਰਨਰ ਜਿਹੜੇ ਸੀਗੇ ਪੰਜਾਬ ਦੇ?
ਸੁਰਿੰਦਰਨਾਥ, ਪੰਜਾਬ ਦੇ।
ਅੱਛਾ, ਉਹਨਾਂ ਦਾ ਜਹਾਜ਼ ਉੱਪਰ ਹੁੰਦਾ ਕੀ?
ਉੱਪਰ ਇੱਥੇ ਕੁੱਲੂ ਕੋਲ ਗਿਰਿਆ ਸੀ।
ਅੱਛਾ ਜੀ।
ਉੱਥੇ 12 ਕਿਲੋਮੀਟਰ 'ਚ ਨੋਟ ਹੀ ਨੋਟ ਖਿੰਡ ਗਏ ਸੀ। ਉਹ ਤੋਂ ਬਾਅਦ ਐਸ.ਵੀ. ਚੌਹਾਨ ਹੋਮ ਮਿਨਿਸਟਰ ਸੀ, ਜਿਵੇਂ ਹੁਣ ਅਮਿਤ ਸ਼ਾਹ ਹੈ। ਉਹ ਭੋਗ ਪੈਣ ਤੋਂ ਪਹਿਲਾਂ ਇੱਥੋਂ 14 ਕੈਂਟਰ ਨੋਟਾਂ ਦੇ ਭਰ ਕੇ ਲੈ ਗਿਆ। ਔਰ ਆਪਣਾ ਜਿਹੜੀ ਵਾਸ਼ਿੰਗਟਨ ਟਾਈਮ ਹੈ, ਆਪਣਾ ਨਿਊਯਾਰਕ ਟਾਈਮ, ਉਹਨਾਂ 'ਚ ਰਿਪੋਰਟ ਛਪੀ ਬਈ 3500 ਲੱਖ ਡਾਲਰ ਦੇ ਬਰਾਬਰ ਦੇ ਰੁਪਈਏ ਸੀ ਉਹ
ਅੱਛਾ ਜੀ।
ਜਿਹੜੇ ਲੈ ਕੇ ਗਿਆ ਐਸ.ਵੀ. ਚੌਹਾਨ ਇੱਥੋਂ ਚੱਕ ਕੇ। ਇਹ ਸਰਕਾਰਾਂ ਨੇ ਕਦੇ ਇਸ ਗੱਲ ਦੀ ਇਨਕੁਆਇਰੀ ਕਰਨ ਦੀ ਕੋਸ਼ਿਸ਼ ਕੀਤੀ ਵੀ ਗਵਰਨਰ ਹਾਊਸ 'ਚ ਇਹ ਇੰਨੇ ਰੁਪਈਏ ਕਿਉਂ ਪਏ ਸੀ ਔਰ ਕਿੱਥੋਂ ਆਏ ਸੀ, ਉਹਦਾ ਸੋਰਸ ਕੀ ਸੀ? ਕਿਉਂ ਨਹੀਂ ਗੱਲ ਕਰਦੇ ਇਹ ਇਸ ਗੱਲ ਦੀ?